ਉਹਨਾਂ ਨਾਲ, ਸਾਰੀ ਆਪਣੀ ਟੀਮ ਨਾਲ। ਉਹਨਾਂ ਨੇ ਮੈਨੂੰ ਆ ਕੇ ਬਹੁਤ ਪਿਆਰ ਦਿੱਤਾ ਜੀ, ਮਤਲਬ ਮੇਰੇ ਪਰੌਂਠਿਆਂ ਨੂੰ ਬਹੁਤ ਮਤਲਬ ਇੱਜ਼ਤ ਕੀਤੀ ਉਹਨਾਂ ਨੇ ਕਿ ਬੇਟੇ, ਬਹੁਤ ਤੂੰ ਮਿਹਨਤ ਕਰ ਰਹੇ ਹੈ ਤੁਸੀਂ ਵੀਰ ਦਵਿੰਦਰ ਜੀ। ਤੇ ਅਗਲੇ ਦਿਨ ਹੀ ਮੇਰੇ ਤੇ ਪਰਚਾ ਕਰ ਦਿੱਤਾ ਜਾਂਦਾ ਜੀ ਪੁਲਿਸ ਵੱਲੋਂ। ਜਿੱਦਾਂ ਕਿ ਪੁਲਿਸ ਮੈਨੂੰ ਉਡੀਕਦੀ ਹੁੰਦੀ ਹੈ ਅਗਲੇ ਦਿਨ ਕਦੋਂ ਅੱਡਾ ਲਾਵੇ ਤੇ ਕਦੋਂ ਇਹਦੇ ਤੇ ਪਰਚਾ ਦਰਜ ਕਰੀਏ ਤੇ ਕਦੋਂ ਇਹਦੇ ਨਾਲ ਕੁੱਟ ਮਾਰ। ਮੈਂ ਪਰੌਂਠੇ ਦਾ ਕੰਮ ਕਰ ਰਿਹਾ, ਕਰਨ ਦੋ। ਇੰਨੇ ਇੰਨੇ ਮਾੜੇ ਕੰਮ ਚੱਲ ਰਹੇ ਨੇ ਪੰਜਾਬ ਵਿੱਚ, ਜਲੰਧਰ ਵਿੱਚ, ਉਹਨਾਂ ਦੇ ਨੱਥ ਪਾਓ। ਨਸ਼ੇ ਦੇ ਖਿਲਾਫ, ਸੱਟੇਬਾਜ਼ੀ ਦੇ ਖਿਲਾਫ, ਜੂਏ ਦੇ ਖਿਲਾਫ, ਮਸਾਜ ਸੈਂਟਰਾਂ ਦੇ ਖਿਲਾਫ, ਹੋਰ ਵੀ ਬੜੇ ਅਨੇਕਾਂ ਕੰਮ ਨੇ ਜੀ, ਜਿੱਥੇ ਤੁਸੀਂ ਪਹਿਲੇ ਉਹਨੂੰ ਪਹਿਲੇ ਪਹਿਲ ਦਿਓ, ਕਿਉਂਕਿ ਜਲੰਧਰ ਵਿੱਚ, ਪੰਜਾਬ ਵਿੱਚ ਕੋਈ ਨਸ਼ੇ ਬੰਦ ਨਹੀਂ ਹੋ ਗਏ। ਹਾਂਜੀ, ਮਾੜੇ ਕੰਮ ਬੰਦ ਨਹੀਂ ਹੋ ਗਏ। ਜਿਹੜਾ ਇਹ ਪਰੌਂਠਿਆਂ ਵਾਲੇ ਨੂੰ ਟਾਰਗੇਟ ਕਰ ਰਹੇ ਨੇ, ਮੇਰੀ ਕੀ ਗਲਤੀ ਹੈ? ਮੇਰੀ ਗਲਤੀ ਸਿਰਫ ਇਹ ਹੈ, ਮੈਂ ਮਾਡਲ ਟਾਊਨ ਦੇ ਵਿੱਚ ਛੋਟੀ ਜਿਹੀ ਕਾਰਟ ਲਾ ਕੇ ਦੇਸੀ ਘਿਓ ਦੇ ਪਰੌਂਠੇ ਖਵਾਨਾ 5 ਡਿਗਰੀ ਠੰਡ ਵਿੱਚ। ਇਹ ਮੇਰੀ ਗਲਤੀ ਹੈ ਜੀ। ਇਹਦੇ ਕਰਕੇ ਮੇਰੇ ਤੇ ਕੇਸ ਕੀਤਾ ਜਾਂਦਾ। ਕਿਉਂ ਕੀਤਾ ਜਾਂਦਾ? ਨਾ ਕਰੋ ਧੱਕਾ। ਇਸੇ ਗੱਲ ਕਰਕੇ ਪੰਜਾਬ ਵਿੱਚੋਂ ਬੱਚੇ ਆਪਣੇ ਬਾਹਰ ਜਾ ਰਹੇ।
ਤੁਹਾਡੇ ਉੱਤੇ ਪਰਚਾ ਉਦੋਂ ਕਾਹਤੋਂ ਹੁੰਦਾ ਹੈ ਜਦੋਂ ਤੁਸੀਂ ਕਪਿਲ ਸ਼ਰਮਾ ਦੀ ਫੋਟੋ ਅਪਲੋਡ ਕਰਦੇ ਹੋ? ਜਲੰਧਰ ਦੇ ਇੱਕ ਮਸ਼ਹੂਰ ਪਰੌਠੇ ਵਾਲੇ ਨੂੰ ਕਪਿਲ ਸ਼ਰਮਾ ਨੂੰ ਪਰੌਠੇ ਖਵਾਣੇ ਮਹਿੰਗੇ ਪੈ ਗਏ। ਇਹ ਪਰੌਠੇ ਖਵਾਣੇ ਕਿਉਂ ਮਹਿੰਗੇ ਪਏ, ਇਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ। ਇਸ ਬਾਰੇ ਵੀ ਅਸੀਂ ਗੱਲਬਾਤ ਕਰਾਂਗੇ ਕਿ ਇਹਨਾਂ ਦੇ ਉੱਤੇ ਇੰਨੀ ਤਸ਼ੱਦਦ ਕਿਉਂ ਹੋਈ, ਕਿਉਂਕਿ ਜੋ ਇਹਨਾਂ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਉਹ ਕਾਫੀ ਗੰਭੀਰ ਨੇ। ਇਹਨਾਂ ਵੱਲੋਂ ਸਾਫ਼-ਸਾਫ਼ ਕਿਹਾ ਜਾ ਰਿਹਾ ਹੈ ਕਿ ਮੇਰੀ ਅਜਿਹੀ ਕੀ ਗਲਤੀ ਜਿਸ ਕਾਰਨ ਮੇਰੇ ਉੱਤੇ ਪਰਚਾ ਹੋਇਆ, ਮੇਰੇ ਨਾਲ ਕੁੱਟਮਾਰ ਹੋਈ ਹੈ। ਸਰਦਾਰ ਸਾਹਿਬ ਸਾਡੇ ਨਾਲ ਨੇ, ਗੱਲਬਾਤ ਇਹਨਾਂ ਦੇ ਨਾਲ ਅਸੀਂ ਜ਼ਰੂਰ ਕਰਾਂਗੇ। ਪਹਿਲਾਂ ਤਾਂ ਸਵਾਗਤ ਹੈ, ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਬਾਈ ਜੀ, ਕਾਫੀ ਮਸ਼ਹੂਰ ਤੁਸੀਂ ਹੈਗੇ ਹੋ, ਪਰੌਠੇ ਬਣਾਉਂਦੇ ਹੋ, ਛੋਟੀ ਜਿਹੀ ਕਾਰਟ ਲਗਾਉਂਦੇ ਹੋ। ਤੁਹਾਡੇ ਕੋਲ ਦਾ ਕਪਿਲ ਸ਼ਰਮਾ ਆਏ, ਕਾਮੇਡੀ ਕਿੰਗ ਆਏ, ਤੁਸੀਂ ਫੋਟੋ ਅਪਲੋਡ ਕੀਤੀ, ਉਸ ਦੇ ਕੁਝ ਹੀ ਸਮੇਂ ਬਾਅਦ ਤੁਹਾਡੇ ਉੱਤੇ ਪਰਚਾ ਹੋ ਗਿਆ। ਤੇ ਪਰਚਾ ਕਿਵੇਂ ਹੋਇਆ? ਕਪਿਲ ਸ਼ਰਮਾ ਤੁਹਾਡੇ ਤੱਕ ਕਿਵੇਂ ਪਹੁੰਚ ਕੀਤੀ ਉਹਨਾਂ ਨੇ? ਤੁਹਾਡੇ ਕੋਲ ਕਿੰਨਾ ਸਮਾਂ ਉਹ ਰੁਕੇ? ਮਾਮਲਾ ਕੀ ਹੈ ਅਸਲ ਦੇ ਵਿੱਚ, ਇਹ ਤੁਸੀਂ ਦੱਸੋ।
ਮੈਂ ਜਲੰਧਰ ਮਾਡਲ ਟਾਊਨ ਵਿੱਚ ਜੀ ਛੋਟੀ ਜਿਹੀ ਪਰੌਂਠੇ ਦੀ ਕਾਰਟ ਲਾਉਣਾ, ਦੇਸੀ ਘਿਓ ਦੇ ਪਰੌਂਠੇ। ਅਕਸਰ ਅੱਗੇ ਵੀ ਮੇਰੇ ਕੋ ਆਉਂਦੇ ਰਹਿੰਦੇ ਕਸਟਮਰ ਵੀ ਤੇ ਇਨਫਲੂਐਂਸਰ ਵੀ ਤੇ ਇੱਕ ਦੋ ਅੱਛੇ ਅੱਛੇ ਨਾਮੀ ਸਿੰਗਰ, ਜਿੱਦਾਂ ਕਿ ਗੁਰਲੇਜ ਮੈਮ ਹੋਣੇ, ਗੁਰਲੇਜ ਅਖਤਰ ਮੈਮ ਹੋਣੇ, ਕੈਲੀ ਸਰ ਹੋਰੇ, ਕੁਲਵਿੰਦਰ ਕੈਲੀ ਜੀ ਹੋਣੇ, ਪਤੀਲਾ ਜੀ ਹੋਣੇ। ਉਸ ਦਿਨ ਪਿਛਲੇ ਦਿਨੀ ਜੀ 29 ਤਰੀਕ ਰਾਤ ਮੇਰੇ ਕੋ ਮੇਰੇ ਕੋਲ ਆਹ ਜਿਹੜੇ ਕਮੇਡੀਅਨ ਕਪਿਲ ਜੀ ਆਏ, ਕਪਿਲ ਸ਼ਰਮਾ ਜੀ ਵਿਦ ਫੈਮਿਲੀ, ਆਪਣੇ ਗਿਨੀ ਮੈਮ ਉਹਨਾਂ ਨਾਲ, ਸਾਰੀ ਆਪਣੀ ਟੀਮ ਨਾਲ। ਉਹਨਾਂ ਨੇ ਮੈਨੂੰ ਆ ਕੇ ਬਹੁਤ ਪਿਆਰ ਦਿੱਤਾ ਜੀ, ਮਤਲਬ ਮੇਰੇ ਪਰੌਂਠਿਆਂ ਨੂੰ ਬਹੁਤ ਮਤਲਬ ਇੱਜ਼ਤ ਕੀਤੀ ਉਹਨਾਂ ਨੇ ਕਿ ਬੇਟੇ, ਬਹੁਤ ਤੂੰ ਮਿਹਨਤ ਕਰ ਰਹੇ ਹੈ ਜਸਬੀਰ ਦਵਿੰਦਰ ਜੀ। ਤੇ ਅਗਲੇ ਦਿਨ ਹੀ ਮੇਰੇ ਤੇ ਪਰਚਾ ਕਰ ਦਿੱਤਾ ਜਾਂਦਾ ਜੀ ਪੁਲਿਸ ਵੱਲੋਂ। ਜਿੱਦਾਂ ਕਿ ਪੁਲਿਸ ਮੈਨੂੰ ਉਡੀਕਦੀ ਹੁੰਦੀ ਹੈ ਅਗਲੇ ਦਿਨ ਕਦੋਂ ਅੱਡਾ ਲਾਵੇ ਤੇ ਕਦੋਂ ਇਹਦੇ ਤੇ ਪਰਚਾ ਦਰਜ ਕਰੀਏ ਤੇ ਕਦੋਂ ਇਹਦੇ ਨਾਲ ਕੁੱਟ ਮਾਰ। ਹਾਂਜੀ, ਅਗਲੇ ਦਿਨ ਮੈਨੂੰ ਨਹੀਂ ਸਮਝ ਆਈ ਕਿਉਂ ਮੇਰੇ ਤੇ ਪਰਚਾ ਹੁੰਦਾ, ਕਿਉਂ ਕੁੱਟਮਾਰ ਹੁੰਦੀ ਹੈ ਬਿਨਾਂ ਮਤਲਬ ਤੋਂ ਜੀ।
ਅੱਛਾ, ਕਹਿੰਦੇ ਨੇ ਕਿ ਤੁਸੀਂ ਨਵੇਂ ਕਮਿਸ਼ਨਰ ਸਾਹਿਬ ਆਏ ਨੇ, ਉਹਨਾਂ ਵੱਲੋਂ ਨਿਯਮ ਲਿਆਂਦਾ ਗਿਆ ਕਿ 11 ਵਜੇ ਤੋਂ ਬਾਅਦ ਕੋਈ ਵੀ ਦੁਕਾਨ ਨਹੀਂ ਖੋਲ ਸਕਦੀ, ਕੋਈ ਵੀ ਰੇਹੜੀ ਨਹੀਂ ਖੋਲ ਸਕਦੀ। ਮੇਰਾ ਪ੍ਰਸ਼ਨ ਲੈ ਲਿਓ, ਰੇਹੜੀ ਨਹੀਂ ਖੋਲ ਸਕਦੀ। ਤੁਸੀਂ 11 ਵਜੇ ਤੋਂ ਬਾਅਦ ਵੀ ਰੇਹੜੀ ਖੋਲ ਲਈ ਸੀ ਆਪਣੀ, ਜਿਸ ਤੋਂ ਬਾਅਦ ਤੁਹਾਡੇ ਉੱਤੇ ਪਰਚਾ ਹੋਇਆ। ਅਕਸਰ ਤੁਸੀਂ ਰੇਹੜੀ ਇੱਦਾਂ ਹੀ ਲਗਾਉਂਦੇ ਸੀਗੇ ਪਹਿਲਾਂ?
ਮੈਂ ਲਗਾ ਰਿਹਾ ਸੀ, ਗੁਰੂ ਮਹਾਰਾਜ ਦੀ ਕਿਰਪਾ ਨਾਲ ਜੀ। ਸਾਢੇ ਕੁ 10 ਵਜੇ ਕੰਮ ਸਟਾਰਟ ਕਰਦਾ ਜੀ, ਪਰੌਂਠੇ ਦਾ ਕੰਮ ਕਰ ਰਿਹਾ ਜੀ। ਹਾਂਜੀ, 5 ਡਿਗਰੀ ਚ ਠੰਡ ਚ ਮੈਂ ਪਰੌਂਠੇ ਵੇਚ ਰਿਹਾ, ਕਿਸੇ ਨੂੰ ਕਿਉਂ ਚੁੱਭਦਾ? ਫਿਰ ਵੀ ਮੈਂ ਪੁਲਿਸ ਦੇ ਖਿਲਾਫ ਨਹੀਂ ਕਦੀ ਚੱਲਿਆ। ਮੈਂ ਅਗਲੇ ਦਿਨ ਹੀ, ਮੇਰੇ ਕੋਲ ਐਸਪੀ ਸਾਹਿਬ ਆਏ ਸੀ ਹਫ਼ਤਾ ਕੁ ਪਹਿਲੇ, ਕਹਿੰਦੇ ਨਵੇਂ ਰੂਲ ਨਿਕਲੇ, 11 ਵਜੇ ਤੋਂ ਬਾਅਦ ਤੁਸੀਂ ਲਾ ਨਹੀਂ ਸਕਦੇ। ਮੈਂ ਡੀਸੀ ਸਾਹਿਬ ਕੋਲ ਪੇਸ਼ ਹੋਇਆ ਵੀ ਡੀਸੀ ਸਾਹਿਬ, ਇਦਾਂ ਤਾਂ ਮੇਰਾ ਘਰ ਚੱਲਦਾ ਉਸ ਕੰਮ ਤੋਂ, ਮੇਰਾ ਕੰਮ ਨਾ ਬੰਦ ਮਤਲਬ ਨਾ ਬੰਦ ਕਰਾਓ, ਬੇਨਤੀ ਹੈ ਦੋ ਹੱਥ ਯਾਰ, ਨਾ ਮੇਰੇ ਤੇ ਕੋਈ ਕੇਸ ਪਾਇਆ ਜਾਵੇ। ਮੈਂ ਪਰੌਂਠੇ ਦਾ ਕੰਮ ਕਰ ਰਿਹਾ, ਕਰਨ ਦੋ। ਇੰਨੇ ਇੰਨੇ ਮਾੜੇ ਕੰਮ ਚੱਲ ਰਹੇ ਨੇ ਪੰਜਾਬ ਵਿੱਚ, ਜਲੰਧਰ ਵਿੱਚ, ਉਹਨਾਂ ਦੇ ਨੱਥ ਪਾਓ। ਨਸ਼ੇ ਦੇ ਖਿਲਾਫ, ਸੱਟੇਬਾਜ਼ੀ ਦੇ ਖਿਲਾਫ, ਜੂਏ ਦੇ ਖਿਲਾਫ, ਮਸਾਜ ਸੈਂਟਰਾਂ ਦੇ ਖਿਲਾਫ, ਹੋਰ ਵੀ ਬੜੇ ਅਨੇਕਾਂ ਕੰਮ ਨੇ ਹਾਂਜੀ, ਜਿੱਥੇ ਤੁਸੀਂ ਪਹਿਲੇ ਉਹਨੂੰ ਪਹਿਲੇ ਪਹਿਲ ਦਿਓ, ਕਿਉਂਕਿ ਜਲੰਧਰ ਵਿੱਚ, ਪੰਜਾਬ ਵਿੱਚ ਕੋਈ ਨਸ਼ੇ ਬੰਦ ਨਹੀਂ ਹੋ ਗਏ। ਹਾਂਜੀ, ਮਾੜੇ ਕੰਮ ਬੰਦ ਨਹੀਂ ਹੋ ਗਏ। ਜਿਹੜਾ ਇਹ ਪਰੌਂਠਿਆਂ ਵਾਲੇ ਨੂੰ ਟਾਰਗੇਟ ਕਰਦੇ ਨੇ, ਇੱਕ ਪਰੌਂਠੇ ਵੇਚਣ ਵਾਲੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਪੰਜਾਬ ਇਸੇ ਗੱਲੋਂ ਸੀਐਮ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਨੂੰ ਮੈਂ ਬੇਨਤੀ ਕਰਾਂਗਾ, ਤੁਸੀਂ ਕਹਿੰਦੇ ਹੋ ਪੰਜਾਬ ਵਿੱਚੋਂ ਬਾਹਰ ਨਹੀਂ ਜਾਣਾ, ਪੰਜਾਬ ਵਿੱਚੋਂ ਬੱਚੇ ਬਾਹਰ ਤਾਂਹੀਓ ਜਾਂਦੇ ਨੇ ਕਿਉਂਕਿ ਜਦੋਂ ਆਪਾਂ ਪੰਜਾਬ ਵਿੱਚ ਕੰਮ ਨਹੀਂ ਕਰਨ ਦਿਆਂਗੇ। ਅੱਜ ਮੇਰੇ ਤੇ ਕੇਸ ਪਿਆ ਹੈ, ਕੇਸ ਪੈਣ ਦੇ ਬਾਅਦ ਮੇਰੇ ਨਾਲ ਕੁੱਟਮਾਰ ਹੋਈ ਹੈ। ਮੇਰੀ ਕੀ ਗਲਤੀ ਹੈ? ਮੇਰੀ ਗਲਤੀ ਸਿਰਫ ਇਹ ਹੈ, ਮੈਂ ਮਾਡਲ ਟਾਊਨ ਦੇ ਵਿੱਚ ਛੋਟੀ ਜੀ ਕਾਰਟ ਲਾ ਕੇ ਦੇਸੀ ਘਿਓ ਦੇ ਪਰੌਂਠੇ ਖਵਾਨਾ 5 ਡਿਗਰੀ ਠੰਡ ਵਿੱਚ। ਇਹ ਮੇਰੀ ਗਲਤੀ ਹੈ ਜੀ? ਇਹਦੇ ਕਰਕੇ ਮੇਰੇ ਤੇ ਕੇਸ ਕੀਤਾ ਜਾਂਦਾ? ਕਿਉਂ ਕੀਤਾ ਜਾਂਦਾ? ਨਾ ਕਰੋ ਧੱਕਾ। ਇਸੇ ਗੱਲ ਕਰਕੇ ਪੰਜਾਬ ਵਿੱਚੋਂ ਬੱਚੇ ਆਪਣੇ ਬਾਹਰ ਜਾ ਰਹੇ।
ਤੁਹਾਡੇ ਉੱਤੇ ਪਰਚਾ ਉਦੋਂ ਕਾਹਤੋਂ ਹੁੰਦਾ ਹੈ ਜਦੋਂ ਤੁਸੀਂ ਕਪਿਲ ਸ਼ਰਮਾ ਦੀ ਫੋਟੋ ਅਪਲੋਡ ਕਰਦੇ ਹੋ? ਉਸ ਤੋਂ ਪਹਿਲਾਂ ਵੀ ਤੁਸੀਂ ਕਈ ਫੋਟੋਆਂ ਅਪਲੋਡ ਕਰ ਚੁੱਕੇ ਹੋ, ਪਹਿਲਾਂ ਵੀ ਤੁਹਾਡੇ ਕੋਲ ਪੁਲਿਸ ਵਾਲੇ ਆ ਚੁੱਕੇ ਨੇ, ਹਾਲਾਂਕਿ ਪਰੌਂਠੇ ਵੀ ਖਾਂਦੇ ਰਹੇ ਹੋ, ਉਦੋਂ ਤੁਹਾਡੇ ਉੱਤੇ ਪਰਚਾ ਨਹੀਂ ਹੋਇਆ। ਪਰਚਾ ਉਦੋਂ ਹੀ ਕਾਹਤੋਂ ਹੋਇਆ ਜਦੋਂ ਤੁਸੀਂ ਕਪਿਲ ਸ਼ਰਮਾ ਦੀ ਫੋਟੋ ਅਪਲੋਡ ਕੀਤੀ?
ਮੇਰੇ ਹਿਸਾਬ ਨਾਲ ਕਿਸੇ ਨੂੰ ਇਹ ਕਿਸੇ ਨਾ ਕਿਸੇ ਕਿਸੇ ਨੂੰ ਬਰਦਾਸ਼ਤ ਨਹੀਂ ਹੋਇਆ ਕਿ ਇਹ ਕਪਿਲ ਸ਼ਰਮਾ ਜੀ ਇਹਨਾਂ ਕੋਲ ਛੋਟੀ ਜੀ ਕਾਰਟ ਲਾ ਰਿਹਾ ਪਰੌਂਠੇ ਦੀ, ਇਹਨਾਂ ਕੋ ਆਏ ਨੇ ਤੇ ਕਿਸੇ ਨੂੰ ਇਹ ਬਰਦਾਸ਼ਤ ਨਹੀਂ ਹੋਇਆ ਸ਼ਾਇਦ ਮੇਰੇ ਤੇ, ਤਾਈਓ ਅਗਲੇ ਦਿਨ ਹੀ ਕੇਸ ਕਰ ਦਿੱਤਾ ਜਾਂਦਾ। ਪਿਛਲੇ 3 ਮਹੀਨੇ ਚ ਨਹੀਂ ਕੇਸ ਹੋਇਆ। ਹਾਂਜੀ, ਅਗਲੇ ਕਪਿਲ ਸ਼ਰਮਾ ਜੀ ਆਏ, ਉਸ ਤੋਂ ਨੈਕਸਟ ਡੇ ਹੀ ਕਿਉਂ ਕਰ ਦਿੱਤਾ ਜਾਂਦਾ ਕੇਸ ਜੀ? ਹਾਂਜੀ, ਕਿ ਕਪਿਲ ਅੱਜ ਇਹਨਾਂ ਕੋ ਬਾਲੀਵੁੱਡ ਸਟਾਰ ਇੰਨਾ ਵੱਡਾ, ਹਾਂਜੀ, ਕਮੇਡੀਅਨ ਇੰਨਾ ਵੱਡਾ, ਇਹਨਾਂ ਕੋ ਜਿਨ੍ਹਾਂ ਕੋ ਸਟਾਰ ਵੱਡੇ ਵੱਡੇ, ਹਾਂਜੀ, ਬਾਲੀਵੁੱਡ ਦੇ ਸਟਾਰ ਵੱਡੇ ਵੱਡੇ, ਸਲਮਾਨ ਖਾਨ ਵਰਗੇ, ਹਾਂਜੀ, ਵੱਡੇ ਵੱਡੇ ਸਟਾਰ ਕਪਿਲ ਸ਼ਰਮਾ ਜੀ ਕੋ ਜਾਂਦੇ ਸਪੈਸ਼ਲ। ਹਾਂਜੀ, ਕਪਿਲ ਸ਼ਰਮਾ ਜੀ ਮੇਰੇ ਕੋ ਆਏ ਨੇ, ਉਹਨਾਂ ਨੂੰ ਇਸ ਚੀਜ਼ ਦਾ ਨਹੀਂ ਹੋਇਆ, ਬਰਦਾਸ਼ਤ ਨਹੀਂ ਹੋਇਆ, ਉਹਨਾਂ ਨੇ ਤਾਂ ਮੇਰੇ ਤੇ ਅਗਲੇ ਦਿਨ ਮੇਰੇ ਹਿਸਾਬ ਨਾਲ ਪਰਚਾ ਦਰਜ ਕਰ ਦਿੱਤਾ ਜਾਂਦਾ। ਜਾਂ ਕਪਿਲ ਸ਼ਰਮਾ ਜੀ ਨੇ ਮੇਰੀ ਤਾਰੀਫ ਕਰਤੀ ਪਰੌਂਠਿਆਂ ਦੀ, ਹਾਂਜੀ, ਜਾਂ ਮੇਰੀ ਛੋਟੀ ਜੀ ਪਰੌਂਠਿਆਂ ਦੀ ਕਾਰਟ ਤੇ ਆਏ ਨੇ ਤਾਂ ਕਿਸੇ ਨੂੰ ਮਹਿਸੂਸ ਹੋਇਆ ਸ਼ਾਇਦ। ਇਹਨਾਂ ਨੂੰ ਸਗੋਂ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਬੱਚੇ, ਤੂੰ ਸਾਡੇ ਜਲੰਧਰ ਦਾ, ਪੰਜਾਬ ਦਾ ਨਾਮ ਰੋਸ਼ਨ ਕੀਤਾ, ਤੇਰੇ ਤੋਂ ਛੋਟੀ ਜੀ ਕਾਰਟ ਤੇ ਪਰੌਂਠੇ ਖਾਣ ਸਪੈਸ਼ਲ ਆ ਰਹੇ ਨੇ ਇੰਨੇ ਵੱਡੇ ਬਾਲੀਵੁੱਡ ਸਟਾਰ ਜਿਹੜੇ ਦੁਨੀਆ ਭਰ ਨੂੰ ਹਸਾਉਂਦੇ ਨੇ ਜੀ।
ਅੱਛਾ, ਗੱਲ ਤੁਸੀਂ ਕਿਉਂਕਿ ਤੁਹਾਡੇ ਨਾਲ ਤੁਸੀਂ ਦੱਸ ਰਹੇ ਹੋ ਕੁੱਟਮਾਰ ਹੋਈ, ਤੁਹਾਨੂੰ ਮਾਰਿਆ ਕੁੱਟਿਆ ਵੀ ਗਿਆ ਜਿਵੇਂ ਤੁਸੀਂ ਦੱਸ ਰਹੇ ਹੋ 6 ਨੰਬਰ ਦੀ ਪੁਲਿਸ ਵੱਲੋਂ, ਤੁਸੀਂ ਆਲਾ ਅਧਿਕਾਰੀ ਨਾਲ ਗੱਲਬਾਤ ਕੀਤੀ?
ਮੈਂ ਨਹੀਂ ਦੱਸ ਰਿਹਾ ਜੀ, ਫੁਟੇਜ ਤੁਸੀਂ ਕਢਵਾ ਲਓ। ਐਸਐਚਓ ਅਜੈਬ ਸਿੰਘ ਕਹਿੰਦਾ ਫੁਟੇਜ ਕਢਾ ਲਓ, ਫੁਟੇਜ ਕਢਾ ਲਓ ਤੁਸੀਂ ਉੱਥੇ ਦੀ ਜਿੱਥੋਂ ਲੈ ਕੇ ਗਏ ਨੇ ਤਸ਼ੱਦਦ ਨਾਲ। ਹਾਂਜੀ, ਜਿੱਦਾਂ ਗੈਂਗਸਟਰ ਨਾਲ ਦੁਰਵਿਵਹਾਰ, ਮਾੜੇ ਤੋਂ ਮਾੜਾ ਵਿਵਹਾਰ ਉਸ ਬੰਦੇ ਨੇ ਕੀਤਾ। ਉਹਨਾਂ ਨੇ ਪੁਲਿਸ ਅਫਸਰਾਂ ਦਾ ਨਾਮ ਬਦਨਾਮ ਕਰ ਰਿਹਾ ਅਜੈਬ ਸਿੰਘ 6 ਨੰਬਰ ਤੇ। ਨਾਲ ਉਹਨਾਂ ਦੇ ਸਾਥ ਮੈਂ ਕਮਿਸ਼ਨਰ ਸਾਹਿਬ ਤੇ ਵੀ ਪੇਸ਼ ਹੋਇਆ ਜੀ, ਅਰਪਿਤ ਸ਼ੁਕਲਾ ਏਡੀਜੀਪੀ ਸਾਹਿਬ ਦੀ ਨਿਗਾਹ 'ਚ ਕੀਤਾ ਜੀ ਇਹ ਕੇਸ।
ਤੁਸੀਂ ਕੋਈ ਆਲਾ ਅਧਿਕਾਰੀ ਨਾਲ ਗੱਲਬਾਤ ਕੀਤੀ ਇਸ ਮਾਮਲੇ ਦੇ ਵਿੱਚ?
ਤੇ ਆਉਣ ਵਾਲੇ ਟਾਈਮ ਵਿੱਚ ਮੈਂ ਡੀਜੀਪੀ ਸਾਹਿਬ ਦੀ ਵੀ ਕੱਲ ਨਿਗਾਹ, ਸੀਐਮ ਸਾਹਿਬ ਨੂੰ ਵੀ ਦੋ ਹੱਥ ਜੋੜ ਕੇ ਤੁਹਾਡੇ ਮੀਡੀਆ ਰਾਏ ਮੈਂ ਦੋ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਜਿਹੜਾ ਧੱਕਾ, ਇਹ ਜਿਹੜਾ ਕੇਸ ਪਰੌਂਠਿਆਂ ਵਾਲੇ ਤੇ ਕਿਉਂ? ਹਾਂਜੀ, ਮੈਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਕੀ ਗੱਲ, ਮੈਂ ਛੋਟੀ ਜੀ ਕਾਰਟ ਪਰੌਂਠਾ ਲਾ ਰਿਹਾ, ਚੁੱਭ ਰਿਹਾ, ਕਿਉਂ ਚੁੱਭ ਰਿਹਾ? ਦੱਸਣ, ਕਾਰਨ ਦੱਸਣ। ਮੇਰੇ ਨਾਲ ਧੱਕਾ ਕਿਉਂ ਕੀਤਾ ਗਿਆ?
ਅੱਛਾ, ਤੁਸੀਂ ਦੱਸ ਰਹੇ ਹੋ ਕਿ ਇਸ ਕਾਰਟ ਦੇ ਨਾਲ ਪੂਰਾ ਪਰਿਵਾਰ ਸਾਡਾ ਚੱਲਦਾ ਹੈਗਾ ਹੈ।
ਹਾਂਜੀ, ਜਿੱਦਾਂ ਤੁਸੀਂ ਸਾਰੇ ਜਾਣਦੇ ਹੋ, ਜੇ ਕੋਈ ਲਾਉਂਦਾ ਹੈ, ਰਾਤੀ 5 ਡਿਗਰੀ 'ਚ ਠੰਡ 'ਚ ਪਰੌਂਠੇ ਲਾ ਰਿਹਾ, ਅੱਕ ਕੇ ਲਾਉਂਦਾ ਹੋਏਗਾ ਜੇ ਉਹਦੇ ਕੋਲ ਨਹੀਂ ਸਰਦਾ ਹੋਏਗਾ, ਨਹੀਂ ਕੋਈ ਹੋਰ ਕੰਮ ਹੋਏਗਾ ਜੀ। ਹਾਂਜੀ, ਨਹੀਂ ਚੱਲ ਰਹੀ, ਪਿਛਲੇ 4 ਦਿਨ ਤੋਂ ਬੰਦ ਹੈ ਜੀ, 5 ਦਿਨ ਤੋਂ।
ਹੁਣ ਕਾਰਟ ਚੱਲ ਰਹੀ ਹੈ ਤੁਹਾਡੀ? ਸਮਾਨ ਤੁਸੀਂ ਪੁਲਿਸ ਲੈ ਗਈ ਹੈ ਜਾਂ ਫਿਰ?
ਸਾਰਾ ਪੁਲਿਸ ਮੇਰਾ ਸਮਾਨ ਲੈ ਗਈ। ਹਾਂਜੀ, ਮੇਰੀ ਕਾਰਟ ਵੀ ਲੈ ਗਈ, ਮੇਰਾ ਸਿਲੰਡਰ ਵੀ ਲੈ ਗਈ, ਮੇਰੇ ਤਵੇ ਵੀ ਲੈ ਗਈ, ਹੋਰ ਮੇਰਾ ਬੜਾ ਸਮਾਨ ਸੀ ਜੀ। ਸਾਰਾ ਭੰਨ ਤੋੜ ਦਿੱਤਾ ਮੌਕੇ ਤੇ।
ਤੇ ਹੁਣ ਤੁਹਾਡੀ ਕੋਈ ਗੱਲਬਾਤ ਹੋਈ ਹੈ ਪੁਲਿਸ ਅਫਸਰ ਨਾਲ?
ਨਹੀਂ, ਮੇਰੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹਜੇ, ਮੇਰੇ ਕੁਝ ਵੀ ਨਹੀਂ ਮੇਰਾ ਹੱਲ ਕੱਢ ਰਹੇ। ਮੈਂ ਤਾਂ ਸੀਐਮ ਸਾਹਿਬ ਨੂੰ ਫਿਰ ਬੇਨਤੀ ਕਰਾਂਗਾ ਜੀ, ਮੇਰਾ ਕੰਮ ਤੇ ਨਾ ਕੀਤਾ ਜਾਵੇ, ਮੇਰੇ ਘਰ ਦੀ ਰੋਟੀ ਚੱਲਦੀ ਇਸ ਚੀਜ਼ ਤੋਂ, ਨਾ ਉਹਨੂੰ ਟਾਰਗੇਟ ਕੀਤਾ ਜਾਵੇ।
ਘਰ ਦੇ ਵਿੱਚ ਮਾਹੌਲ ਕਿਹੋ ਜਿਹਾ ਹੈ ਤੁਹਾਡੇ ਹੁਣ ਇਸ ਵਕਤ?
ਦੇਖੋ ਜੀ, ਬੜਾ ਮਨ ਖਰਾਬ, ਅੰਦਰੋਂ ਦਿਲ ਟੁੱਟਿਆ ਪਿਆ ਜੀ। ਦਿਲ ਇਸ ਗੱਲ ਕਰਕੇ ਟੁੱਟਿਆ ਪਿਆ ਕਿ ਮਾੜੇ ਮਾੜੇ ਕੰਮ ਬੰਦ ਕਰਾਓ, ਇੱਕ ਪਰੌਂਠਿਆਂ ਵਾਲੇ ਨੂੰ ਕਿਉਂ ਟਾਰਗੇਟ ਕੀਤਾ ਜਾ ਰਿਹਾ? ਮੈਨੂੰ ਦੱਸੋ ਸਾਰੇ। ਅੱਜ ਚੌਥਾ ਤੇ ਪੰਜਵਾਂ ਦਿਨ ਹੋ ਗਿਆ ਜੀ। ਮੈਨੂੰ ਤਾਂ ਇਹਨਾਂ ਨੇ ਨਵੇਂ ਸਾਲ ਵਾਲੇ ਦਿਨ ਮੈਨੂੰ ਕੇਸ ਗਿਫਟ ਦੇ ਦਿੱਤਾ ਜੀ ਇਹਨਾਂ ਨੇ। ਹਾਂਜੀ, ਬਹੁਤ ਮਾੜਾ ਕੰਮ ਹੋਇਆ ਤੇਰੇ ਨਾਲ। ਅੱਜ ਮੇਰੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਹੋ ਸਕਦਾ।
ਕਪਿਲ ਸ਼ਰਮਾ ਹੋਰਾਂ ਦੇ ਤੁਹਾਡੇ ਕੋਲ ਆਏ, ਉਹਨਾਂ ਦੇ ਨਾਲ ਤੁਸੀਂ ਇਹ ਗੱਲ ਸ਼ੇਅਰ ਕੀਤੀ ਹੈ ਕਿ ਤੁਹਾਡੇ ਆਉਣ ਤੋਂ ਬਾਅਦ ਮੇਰੇ ਨਾਲ ਇਹ ਕੁਝ ਹੋ ਗਿਆ?
ਮੈਂ ਉਹਨਾਂ ਦੇ ਪੀਏ ਸਾਹਿਬ ਦੀ ਨਿਗਾਹ 'ਚ ਲਿਆਂਦੀ ਹੈ। ਮੈਂ ਇਸ ਬਾਰੇ ਅੱਗੇ ਕੁਝ ਨਹੀਂ ਕਹਿ ਸਕਦਾ। ਉਹਨਾਂ ਨੇ ਕਰਨਗੇ ਜੋ
ਉਹਨਾਂ ਨੇ ਕਿਹਾ ਹੈ ਕਿ ਮਤਲਬ ਹੋਵੇਗਾ ਜੋ ਮੇਰੇ ਵੱਲੋਂ ਮੈਂ ਕਰਨ ਦੀ ਕੋਸ਼ਿਸ਼ ਕਰਾਂਗਾ।
ਦੇਖੋ ਜੀ, ਉਹਨਾਂ ਨੂੰ ਸਭ ਪਤਾ ਹੈ, ਸਭ ਨੂੰ ਸਭ ਪਤਾ ਹੈ, ਆਮ ਜਨਤਾ ਨੂੰ ਵੀ ਪਤਾ ਹੈ ਕਿ ਇਹ ਪਰੌਂਠੇ ਲਾ ਰਿਹਾ ਸੀ। ਡੀਸੀ ਸਾਹਿਬ ਨੂੰ ਵੀ ਪਤਾ ਹੈ, ਕਮਿਸ਼ਨਰ ਸਾਹਿਬ ਨੂੰ ਵੀ ਪਤਾ ਹੈ, ਹਾਂਜੀ, ਤੇ ਐਸਐਚਓ ਸਾਹਿਬ ਨੂੰ ਵੀ ਪਤਾ ਹੈ ਪਰੌਂਠੇ ਵੇਚ ਰਿਹਾ ਸੀ, ਕੋਈ ਮਾੜਾ ਕੰਮ ਨਹੀਂ ਕਰ ਰਿਹਾ ਸੀ। ਕੋਈ ਮਾੜਾ ਕੰਮ ਕਰਦਾ ਹੋਵਾਂ, ਹਾਂਜੀ, ਮੈਂ ਪੂਰੀ ਰਾਤ ਪਰੌਂਠੇ ਲਾ ਰਿਹਾ ਸੀ, ਨਾ ਕਰੋ ਧੱਕਾ। ਮੈਂ ਤਾਂ ਸਭ ਨੂੰ ਬੇਨਤੀ ਕਰਾਂਗਾ, ਅੱਜ ਮੇਰੇ ਨਾਲ ਹੋਇਆ, ਕੱਲ ਕਿਸੇ ਹੋਰ ਨਾਲ ਹੋਏਗਾ।
ਠੀਕ ਹੈ, ਤੁਸੀਂ ਸੀਐਮ ਸਾਹਿਬ ਨਾਲ ਹੁਣ ਅਪੀਲ ਕਰਨਾ ਚਾਹੁੰਦੇ ਹੋ ਕੁਝ ਜਾਂ ਫਿਰ ਕਿਸੇ ਹੋਰ ਨੂੰ ਤੁਸੀਂ ਅਪੀਲ ਕਰਨਾ ਚਾਹੁੰਦੇ ਹੋ?
ਨਹੀਂ, ਮੈਂ ਤਾਂ ਮੇਰੇ ਕੋਲ ਲਾਸਟ ਪੰਜਾਬ ਦੇ ਸੀਐਮ ਸਾਹਿਬ ਨੂੰ ਹੀ ਬੇਨਤੀ ਕਰਾਂਗਾ ਕਿ ਇਹ ਜਿਹੜਾ ਮੇਰੇ ਨਾਲ ਧੱਕਾ ਹੋਇਆ ਹੈ, ਬਹੁਤ ਗਲਤ ਹੋਇਆ ਹੈ, ਇਹਦੇ ਤੇ ਸਖਤ ਤੋਂ ਸਖਤ ਮੌਕੇ ਤੇ ਹੀ ਇਹਨੂੰ ਕੱਢਣਾ ਚਾਹੀਦਾ ਸੀ ਐਸਐਚਓ ਅਜੈਬ ਨੂੰ ਤੇ ਨਾਲ ਉਹਦੇ ਸਾਥੀਆਂ ਨੂੰ, ਹਾਂਜੀ, ਜਿਹੜਾ ਕਿ ਇਹ ਪੰਜਾਬ ਦੇ ਯੂਥ ਨੂੰ ਗਲਤ ਰਾਹ ਪਾਉਣਗੇ। ਹਾਂਜੀ, ਅੱਕ ਕੇ ਇਨਸਾਨ ਕੀ ਕਰੇਗਾ ਜੀ, ਤੁਸੀਂ ਆਪ ਦੱਸ ਦਿਓ। ਹੁਣ 4 ਦਿਨ ਹੋ ਗਏ ਮੇਰੇ ਘਰ ਦੀ ਰੋਟੀ ਨਹੀਂ ਚੱਲ ਰਹੀ, ਮੇਰੇ ਇਹਨਾਂ ਨੇ ਕੰਮ ਬੰਦ ਕਰਾ ਦਿੱਤਾ ਜੀ।
ਤੁਸੀਂ ਵਿਦੇਸ਼ ਜਾਣ ਦਾ ਸੋਚ ਰਹੇ ਸੀਗੇ ਪਹਿਲਾਂ? ਕਹਿੰਦੇ
ਮੈਂ ਸੋਚ ਰਿਹਾ ਸੀ ਜੀ, ਮੈਂ ਸੀਐਮ ਸਾਹਿਬ ਤੋਂ ਪ੍ਰਭਾਵਿਤ ਹੋ ਕੇ ਇੱਥੇ ਜਲੰਧਰ ਵਿੱਚ ਜੇ ਕੰਮ ਕਰ ਲਿਆ, ਛੋਟਾ ਜਿਹਾ ਪਰੌਂਠੇ ਦਾ ਕਾਟ ਲਾ ਲਿਆ ਰਾਤੀ, ਇਹਨਾਂ ਨੂੰ ਕਿਉਂ ਚੁੱਭ ਰਿਹਾ ਜੀ? ਨਾ ਕੀਤਾ ਜਾਵੇ ਇਦਾਂ। ਮੈਂ ਫਿਰ ਦੋ ਹੱਥ ਜੋੜ ਕੇ ਬੇਨਤੀ ਕਰਾਂਗਾ ਸੀਐਮ ਸਾਹਿਬ ਨੂੰ, ਮੇਰੀ ਛੋਟੀ ਜੀ ਕਾਟ ਹੈ, 10:30 ਤੋਂ ਲੈ ਕੇ ਮਾਰਨਿੰਗ 5 ਵਜੇ ਤੱਕ ਮੈਨੂੰ ਮਿਹਨਤ ਕਰਨ ਦਿੱਤੀ ਜਾਵੇ।
ਠੀਕ, ਬਿਲਕੁਲ, ਸ਼ੁਕਰੀਆ ਜੀ ਸਮਾਂ ਤੁਸੀਂ ਦਿੱਤਾ।
ਤੁਹਾਡਾ ਮੀਡੀਆ ਵਾਲਿਆਂ ਦਾ ਵੀ ਸਾਰਿਆਂ ਦਾ ਧੰਨਵਾਦ, ਜਿਹੜਾ ਤੁਸੀਂ ਉੱਥੇ ਤੱਕ ਆਵਾਜ਼ ਮੇਰੀ ਪਹੁੰਚਾ ਦਿਓ ਤੇ ਬਹੁਤ ਚੰਗੀ ਗੱਲ ਹੈ।
ਤਾਂ ਬਿਲਕੁਲ ਠੀਕ, ਸ਼ੁਕਰੀਆ ਬਾਈ ਜੀ। ਤਾਂ ਬਿਲਕੁਲ ਇਹ ਨੌਜਵਾਨ ਨੇ ਜਿਨ੍ਹਾਂ ਵੱਲੋਂ ਸੀਐਮ ਭਗਵੰਤ ਸਿੰਘ ਮਾਨ ਹੋਰਾਂ ਤੋਂ, ਕਿਉਂਕਿ ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਨੇ ਕਿ ਅਸੀਂ ਪੰਜਾਬ ਦੇ ਨੌਜਵਾਨ ਜੋ ਕਿ ਵਿਦੇਸ਼ਾਂ ਦੇ ਵਿੱਚ ਨੇ, ਉਹਨਾਂ ਨੂੰ ਪੰਜਾਬ ਦੇ ਵਿੱਚ ਲਿਆ ਕੇ ਰੋਜ਼ਗਾਰ ਦੇਵਾਂਗੇ, ਪੰਜਾਬ ਦੇ ਵਿੱਚ ਲਿਆਵਾਂਗੇ। ਪਰ ਜੇਕਰ ਗੱਲ ਅਸੀਂ ਪੰਜਾਬ ਦੀ ਕਰੀਏ, ਜਲੰਧਰ ਦੀ ਕਰੀਏ, ਤਾਂ ਜਲੰਧਰ ਦੇ ਵਿੱਚ ਜੋ ਹਾਲਾਤ ਬਣ ਰਹੇ ਨੇ ਉਹ ਤੁਸੀਂ ਦੇਖ ਕੇ ਖੁਦ ਹੈਰਾਨ ਹੋਵੋਗੇ। ਤਾਂ ਲੋਕ ਕਿਉਂ ਨਾ ਸੋਚਣ ਕਿ ਅਸੀਂ ਵਿਦੇਸ਼ਾਂ ਦੇ ਵਿੱਚ ਚਲੇ ਜਾਈਏ। ਇੱਕ ਜਾਗਦੀ ਜਿਹੜੀ ਹੈ ਉਹ ਸਬੂਤ ਤੁਹਾਡੇ ਕੋਲ ਅਸੀਂ ਜਿਹੜਾ ਹੈ ਅੱਜ ਪੇਸ਼ ਕੀਤਾ ਹੈ, ਜਿੱਥੇ ਜਲੰਧਰ ਦੇ ਨੌਜਵਾਨ ਦੇ ਨਾਲ ਜਿਹੜੀ ਹੈ ਉਹ ਕੁੱਟਮਾਰ ਹੋਈ ਹੈ। ਕਿਉਂ ਕੁੱਟਮਾਰ ਹੋਈ? ਕਿਉਂਕਿ ਉਸਨੇ ਇੱਕ ਮਸ਼ਹੂਰ ਕਮੇਡੀਅਨ ਕਪਿਲ ਸ਼ਰਮਾ ਨੂੰ ਰਾਤ ਦੇ 12 ਵਜੇ ਦੇ ਕਰੀਬ ਜਿਹੜਾ ਹੈ ਉਹ ਪਰੌਂਠੇ ਖਵਾਏ। ਕੈਮਰਾ ਪਰਸਨ ਪੰਕਜ ਦੇ ਨਾਲ Raju Gupta, ਜਲੰਧਰ।